ਹਾਂਜੀ, ਖੜ੍ਹੇ ਹਾਂ ਸਿਵਲ ਹਸਪਤਾਲ ਦੋਰਾਹਾ ਦੇ ਵਿਖੇ। ਪਿਛਲੇ ਦੋ ਦਿਨਾਂ ਤੋਂ ਇੱਥੇ ਇੱਕ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ। ਭਾਜਪਾ, ਕਾਂਗਰਸ ਅਤੇ ਹੋਰ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਇੱਥੇ ਭੁੱਖ ਹੜਤਾਲ ਦੇ ਉੱਪਰ ਬੈਠੇ ਸਨ ਤੇ ਕੱਲ੍ਹ ਇੱਥੇ ਜੋ ਮੌਜੂਦਾ ਹਲਕਾ ਵਿਧਾਇਕ ਨੇ ਸਰਦਾਰ ਨਰਿੰਦਰ ਸਿੰਘ ਗਿਆਸਪੁਰਾ, ਉਹ ਵੀ ਇੱਥੇ ਉਚੇਚੇ ਤੌਰ ਤੇ ਪੁੱਜੇ ਸਨ। ਉਹਨਾਂ ਦੇ ਇੱਥੇ ਆਉਣ ਦੇ ਨਾਲ ਮਾਹੌਲ ਦੇ ਵਿੱਚ ਗਰਮੋ ਗਰਮੀ ਹੋ ਗਈ ਸੀ ਤੇ ਉਹਨਾਂ ਨੇ ਆ ਕੇ ਇੱਥੇ ਕੇਂਦਰ ਦੀ ਭਾਜਪਾ ਸਰਕਾਰ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ ਸੀ। ਦੂਸਰੇ ਪਾਸੇ ਤੋਂ ਕਾਂਗਰਸ ਅਤੇ ਭਾਜਪਾ ਦੇ ਜੋ ਇੱਥੇ ਕਾਰਜਕਰਤੇ ਬੈਠੇ ਨੇ, ਜੋ ਇੱਥੇ ਸਮਾਜ ਸੇਵੀ ਬੈਠੇ ਸਨ, ਉਹਨਾਂ ਨੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਜੰਮ ਕੇ ਨਾਅਰੇਬਾਜ਼ੀ ਕੀਤੀ। ਤੇ ਅੱਜ ਇੱਥੇ ਉਚੇਚੇ ਤੌਰ ਤੇ ਭਾਜਪਾ ਦੇ ਬੀਬਾ ਜੈ ਇੰਦਰ ਪਹੁੰਚੇ। ਉਸ ਤੋਂ ਇਲਾਵਾ ਜੋ ਸਾਬਕਾ ਵਿਧਾਇਕ ਸਰਦਾਰ ਲਖ- ਲਖਵੀਰ ਸਿੰਘ ਲੱਖਾ ਨੇ, ਉਹਨਾਂ ਨੇ ਆ ਕੇ ਇੱਥੇ ਧਰਨੇ ਨੂੰ ਸੰਬੋਧਨ ਕੀਤਾ ਤੇ ਪ੍ਰਸ਼ਾਸਨਿਕ ਅਧਿਕਾਰੀ ਐਸਡੀਐਮ ਪਹਿਲ ਉਚੇਚੇ ਤੌਰ ਤੇ ਪੁੱਜੇ ਤੇ ਕਾਫੀ ਜੱਦੋ-ਜਹਿਦ ਤੋਂ ਬਾਅਦ ਆਖਰ ਇਸ ਗੱਲ ਉੱਪਰ ਸਹਿਮਤੀ ਬਣੀ ਕਿ ਇਹ ਹਸਪਤਾਲ ਜਨਤਾ ਦੇ ਲਈ ਖੋਲ੍ਹ ਦਿੱਤਾ ਗਿਆ ਹੈ। ਇੱਥੇ ਹੁਣ ਸੱਤ ਮੈਂਬਰਾਂ ਦਾ ਸਟਾਫ ਬੈਠੇਗਾ, ਦੋ ਡਾਕਟਰ ਤੇ ਬਾਕੀ ਸਟਾਫ ਬੈਠਣਗੇ ਤੇ ਆਉਣ ਵਾਲੇ ਦਿਨਾਂ ਵਿੱਚ ਇਹ ਹਸਪਤਾਲ ਆਮ ਜਨਤਾ ਲਈ ਖੋਲ੍ਹ ਦਿੱਤਾ ਗਿਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਹਸਪਤਾਲ ਦਾ ਇੱਕ ਦਿਖਾਇਆ ਜਾਵੇ। ਇਹ ਸਾਹਮਣੇ ਹਸਪੀਟਲ ਹੈ। ਇਹ ਹਸਪੀਟਲ ਹੁਣ ਜਨਤਾ ਦੇ ਲਈ ਖੋਲ੍ਹ ਦਿੱਤਾ ਗਿਆ ਹੈ। ਪੁਲਿਸ ਪ੍ਰਸ਼ਾਸਨ ਭਾਰੀ ਗਿਣਤੀ ਵਿੱਚ ਇੱਥੇ ਹਾਜ਼ਰ ਸੀ। ਦੇਖ ਸਕਦੇ ਹੋ ਕਿ ਪ੍ਰਸ਼ਾਸਨ ਦੀਆਂ ਗੱਡੀਆਂ ਅਜੇ ਵੀ ਇੱਥੇ ਖੜ੍ਹੀਆਂ ਨੇ। ਬਾਹਰ ਦੇਖ ਸਕਦੇ ਹੋ ਅਜੇ ਵੀ ਟੈਂਟ ਲੱਗੇ ਹੋਏ ਨੇ। ਭੁੱਖ ਹੜਤਾਲ ਜੋ ਜਿਹਨਾਂ ਜੋ ਭੁੱਖ ਹੜਤਾਲ ਦੇ ਉੱਪਰ ਬੈਠੇ ਸਨ, ਉਹ ਖੁਸ਼ੀ ਮਨਾ ਰਹੇ ਨੇ ਤੇ ਗਾਉਣ ਬਾਜਾ ਚੱਲ ਰਿਹਾ। ਦੇਖ ਸਕਦੇ ਹੋ ਕਿ ਦੋ ਦਿਨਾਂ ਦੀ ਜੱਦੋ ਜਹਿਦ ਬਾਅਦ ਸ਼ਹਿਰ ਵਾਸੀਆਂ ਨੇ ਇਸ ਹਸਪਤਾਲ ਨੂੰ ਚਾਲੂ ਕਰਾਉਣ ਦੇ ਵਿੱਚ ਕਾਮਯਾਬ ਹੋ ਚੁੱਕੇ ਨੇ ਤੇ ਐਸਡੀਐਮ ਸਾਹਿਬ ਨੇ ਇੱਥੇ ਪਬਲਿਕਲੀ ਸਟੇਟਮੈਂਟ ਦਿੱਤੀ ਹੈ ਕਿ ਇਹ ਹਸਪਤਾਲ ਪਬਲਿਕ ਦੇ ਲਈ ਖੋਲ੍ਹ ਦਿੱਤਾ ਗਿਆ ਹੈ, ਜਿੱਥੇ ਦੋ ਡਾਕਟਰ ਅਤੇ ਪੰਜ ਹੋਰ ਸਟਾਫ ਮੈਂਬਰ ਇੱਥੇ ਬੈਠਣਗੇ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਸ਼ਹਿਰ ਵਾਸੀਆਂ ਦੇ ਏਕੇ ਦੇ ਨਾਲ ਇਹ ਸੰਭਵ ਹੋ ਸਕਿਆ ਹੈ, ਪਰੰਤੂ ਅਜੇ ਇਹ ਇੱਕ ਅਧੂਰਾ ਕਾਰਜ ਹੈ। ਇਹ ਦੇਖਣਾ ਹੋਵੇਗਾ ਕਿ ਕਦੋਂ ਇਸ ਹਸਪਤਾਲ ਦੇ ਵਿੱਚ ਪੂਰਨ ਤੌਰ ਤੇ ਇਸ ਹਸਪਤਾਲ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ, ਕਿਉਂਕਿ ਇਹ ਵੱਡਾ ਹਸਪੀਟਲ ਹੈ, ਟਰੋਮਾ ਸੈਂਟਰ ਵੀ ਹੈ। ਇੱਥੇ ਡਾਕਟਰਾਂ ਦੀ ਟੀਮ ਬੈਠਣੀ ਹੈ ਪੂਰੀ। ਇੱਥੇ ਗਾਇਨੀਕੋਲੋਜਿਸਟ ਡਾਕਟਰ ਵੀ ਬੈਠਣੇ ਨੇ ਤੇ ਹੋਰ ਔਰਥੋ ਦੇ ਤੇ ਜੋ ਸਾਈਕੋਲੋਜਿਸਟ ਹੁੰਦੇ ਨੇ, ਉਹ ਡਾਕਟਰਾਂ ਦੀ ਟੀਮ ਬੈਠਣੀ ਹੈ। ਇਹ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਟੀਮ ਕਦੋਂ ਬੈਠਦੀ ਹੈ। ਫਿਲਹਾਲ ਇਹ ਬਹੁਤ ਖੁਸ਼ੀ
ਹਸਪਤਾਲ ਬਣਾਇਆ ਹੋਇਆ ਹੈ, ਤੁਸੀਂ ਇਹਨੂੰ ਉਹੀ ਜੰਗ ਲਗਾ ਰਹੇ ਹੋ।
ਡਾਕਟਰ ਭੇਜੋ, ਲੋਕ ਭੇਜੋ, ਇਹਨੂੰ ਠੀਕ ਕਰੋ। ਆਮ ਆਦਮੀ ਕਲੀਨਿਕ 'ਚ ਕੀ ਹੋਣਾ ਹੈ ਦੱਸੋ? ਬੰਦੇ ਨੂੰ ਚੁੱਕ ਕੇ ਲੈ ਕੇ ਜਾਓਗੇ, ਉੱਥੇ ਕੀ ਹੋਏਗਾ ਉਹਦਾ? ਕੁਝ ਵੀ ਨਹੀਂ ਹੋ ਸਕਦਾ, ਫਰਸਟ ਏਡ ਤੱਕ ਨਹੀਂ ਮਿਲ ਸਕਦਾ ਉੱਥੇ। ਉੱਥੇ ਬੰਦ ਕਰਕੇ ਇੱਥੇ ਚਾਲੂ ਚਾਲੂ ਕਰਨਾ ਚਾਹੀਦਾ। ਇਹ ਇਸ ਇਲਾਕੇ ਦੇ ਸਾਰੇ ਲੋਕਾਂ ਵਾਸਤੇ ਇਹ ਜ਼ਰੂਰੀ ਹੈ, ਤਾਂ ਹੀ ਇਹ ਦੋ ਦਿਨਾਂ ਦੇ ਸਾਰੇ ਬੰਦੇ ਇੱਥੇ ਦੋਰਾਹੇ ਦੇ ਬੈਠੇ ਹੋਏ ਨੇ ਔਰ ਇਹ ਅਸੀਂ ਇੱਥੇ ਹੀ ਬੈਠੇ ਰਵਾਂਗੇ ਇਹਨਾਂ ਦੀ ਸਪੋਰਟ ਕਰਕੇ। ਔਰ ਜੋ ਕੱਲ ਹੋਇਆ ਹੈ, ਜਿਹੜੇ ਐਮਐਲਏ ਸਾਹਿਬ ਨੇ ਇੱਥੇ ਲੇਡੀ ਨਾਲ, ਕਿਸੇ ਔ- ਔ- ਔਰਤ ਨਾਲ ਇਸ ਤਰ੍ਹਾਂ ਗੰਦੀ ਗੱਲ ਨਹੀਂ ਕਰਨੀ ਚਾਹੀਦੀ। ਔਰ ਅਸੀਂ ਆਪਣੀ ਭੈਣ ਨਾਲ ਸਪੋਰਟ ਤੇ ਬੈਠੇ ਹਾਂ, ਤੁਹਾਡੇ ਸਾਰਿਆਂ ਨਾਲ ਇੱਥੇ ਸਪੋਰਟ ਤੇ ਬੈਠੇ ਹਾਂ। ਕੋਈ ਆਏ, ਸਾਨੂੰ ਪੂਰਾ ਵਿਸ਼ਵਾਸ ਦੇਵੇ ਕਿ ਇੱਕ ਔਰ ਡੇਟ ਦੇਵੇ ਕਦ ਖੁੱਲੇਗਾ, ਫਿਰ ਅਸੀਂ ਉਠਾਂਗੇ।
ਬਦਮਾਸ਼ੀ ਜਿਹੜੀ ਕੱਲ ਕੀਤੀ ਆ ਉਰੇ ਆ ਕੇ, ਇਹ ਪੰਜਾਬ ਦੇ ਲੋਕ ਬਦਮਾਸ਼ੀ ਵੀ ਕੱਢਣਾ ਜਾਣਦੇ ਨੇ ਤੇ ਅੱਤਵਾਦ ਤੇ ਵੱਖਵਾਦੀਆਂ ਨੂੰ ਭਜਾਉਣਾ ਵੀ ਜਾਣਦੇ ਨੇ। ਇਸ ਕਰਕੇ ਤੈਨੂੰ ਸਮਝ ਲੈਣੀ ਚਾਹੀਦੀ ਆ, ਅੱਜ ਤੂੰ ਫੁੰਕਾਰੇ ਮਾਰੇ ਹੋਏ ਸੱਪ ਦੀ ਤਰ੍ਹਾਂ ਮਾਰ ਰਿਹਾ। ਜਿੱਦਣ ਆ ਚੋਣ ਜਾਬਤੇ ਲਾਗੇ ਪਿੰਡਾਂ 'ਚ ਜੁੱਤੀਆਂ ਮਾਰ ਮਾਰ ਲੋਕਾਂ ਨੇ ਤੁਹਾਨੂੰ ਭਜਾਉਣਾ, ਕਿਸੇ ਪਿੰਡ 'ਚ ਵੜਨ ਨਹੀਂ ਦੇਣਾ, ਕਿਉਂਕਿ ਪੰਜਾਬ ਦੇ ਹਾਲਾਤ ਨੇ ਜਿਹੜੇ ਇਹ ਨੈਸ਼ਨਲ ਪਾਰਟੀਆਂ ਸਾਂਭ ਸਕਦੀਆਂ ਨੇ, ਇਹ ਪਾਰਟੀਆਂ ਉਹ ਸਾਂਭ ਸਕਦੀਆਂ ਨੇ ਜਿਹੜੇ ਪੰਜਾਬ ਨੂੰ, ਪੰਜਾਬੀਅਤ ਨੂੰ, ਲੋਕਾਂ ਨੂੰ ਪਿਆਰ ਕਰਦੇ ਨੇ। ਤੁਹਾਡੇ ਵਰਗੇ ਫਰੋਡਾਂ ਦਾ ਜਿਹੜਾ ਚਿਹਰਾ ਨੰਗਾ ਹੋ ਚੁੱਕਿਆ ਤੇ ਅੱਜ ਪੰਜਾਬ ਦੇ ਲੋਕ ਤਰਾਹ ਤਰਾਹ ਕਰਦੇ ਨੇ। ਅੱਜ ਕਿਸੇ ਪਿੰਡ 'ਚ, ਕਿਸੇ ਸ਼ਹਿਰ 'ਚ ਜਾ ਕੇ ਪੁੱਛ ਲਓ, ਹਰ ਇਨਸਾਨ ਇਹੀ ਕਹਿੰਦਾ ਵੀ ਮੈਂ ਬਹੁਤ ਵੱਡੀ ਗਲਤੀ ਕੀਤੀ ਆ, ਮੈਂ ਬਹੁਤ ਪਛਤਾ ਰਿਹਾ। ਪੰਜਾਬ ਦੇ ਲੋਕ ਪਛਤਾ ਰਹੇ ਨੇ। ਅੱਜ ਪੰਜਾਬ ਦੇ ਲੋਕ ਉਹ ਦਿਨ ਉਡੀਕ ਕਰ ਰਹੇ ਨੇ ਜਿਸ ਦਿਨ ਤੁਹਾਡਾ ਸੁਪਨਾ ਸਾਫ਼ ਕਰਕੇ ਪੰਜਾਬ ਅੰਦਰ ਤੁਹਾਨੂੰ ਬਾਹਰ ਕੱਢਿਆ ਜਾਊ ਤੇ ਪੰਜਾਬ ਤੇ ਪੰਜਾਬੀਅਤ ਦੇ ਲੋਕਾਂ ਦੇ ਹੱਕ ਪੱਖ ਦੀ ਆਵਾਜ਼ ਕਰਨ ਵਾਲੇ ਲੋਕ ਇੱਥੇ ਰਾਜ ਭਾਗ ਤੇ ਆਉਣਗੇ। ਇਹ ਹਸਪੀਟਲ ਚਾਲੂ ਕਰਾਉਣ ਲਈ ਜੋ ਵੀ ਸਾਡਾ ਸਮਾਜਿਕ ਸੰਗਠਨ ਜਿਹੜਾ ਇੱਥੇ ਮੌਜੂਦ।
ਧੰਨਵਾਦ ਜੀ ਸਾਰੇ ਪੱਤਰਕਾਰਾਂ ਦਾ, ਸਾਰੇ ਪ੍ਰਸ਼ਾਸਨ ਦਾ ਤੇ ਸਾਰੇ ਦੋਰਾਹਾ ਇਲਾਕਾ ਨਿਵਾਸੀ ਪਿੰਡ ਸ਼ਹਿਰ ਵਾਲਿਆਂ ਦਾ, ਜਿਨ੍ਹਾਂ ਨੇ ਤਿੰਨ ਦਿਨਾਂ ਤੋਂ ਇਸ ਭੁੱਖ ਹੜਤਾਲ ਦਾ ਹਿੱਸਾ ਬਣੇ ਨੇ, ਜਿਨ੍ਹਾਂ ਨੇ ਸਾਰਿਆਂ ਨੇ ਹੀ, ਵਿੱਚ ਹੀ ਬਜ਼ੁਰਗ, ਵਿੱਚ ਹੀ ਸਾਡੀਆਂ ਭੈਣਾਂ, ਮਾਵਾਂ, ਜਿਨ੍ਹਾਂ ਨੇ ਪੂਰੀ ਤਨਦੇਹੀ ਦੇ ਨਾਲ ਆਪਣਾ ਇੱਥੇ ਫਰਜ਼ ਨਿਭਾਇਆ। ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਜਿਨ੍ਹਾਂ ਨੇ ਇੱਥੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਸੋ ਜਿਹੜੀ ਜੰਗ ਸੀ ਅੱਜ ਉਹ ਜਿੱਤ ਲਈ ਆ।
ਜਿਸ ਤਰ੍ਹਾਂ ਕਿ ਕੱਲ ਜੋ ਮੌਜੂਦਾ ਵਿਧਾਇਕ ਨੇ ਉਹਨਾਂ ਨੇ ਇੱਥੇ ਆ ਕੇ ਪੋਲਿਟਿਕਸ ਨਾਅਰੇਬਾਜ਼ੀ ਕੀਤੀ ਆ, ਤੇ ਇਹ ਇੱਕ ਚੰਗਾ ਰੁਝਾਨ ਕਿਹਾ ਜਾ ਸਕਦਾ ਹੈ?
ਦੇਖੋ ਜੀ, ਸਾਡੇ ਹਲਕੇ ਦੇ ਵਿਧਾਇਕ ਨੇ, ਅਸੀਂ ਤਾਂ ਉਹਨਾਂ ਦਾ, ਉਹਨਾਂ ਦੇ ਕੌਂਸਲਰਾਂ ਦਾ ਨਾਂ ਲੈ ਕੇ ਅਸੀਂ ਉਹਨਾਂ ਦਾ ਧੰਨਵਾਦ ਕਰਿਆ। ਇੱਥੇ ਆਇਆ ਤੇ ਜੀ ਆਇਆਂ ਆਖਿਆ। ਸਾਨੂੰ ਆਸ ਸੀ ਵੀ ਅਸੀਂ ਜਿਸ ਜਿਹੜੀ ਲੋੜ ਲਈ ਬੈਠੇ ਆ ਵੀ ਸਾਡੀ ਉਹ ਪੂਰੀ ਕਰਨਗੇ। ਅਸੀਂ ਇੰਨਾ ਕੁ ਮਾਣ ਦਿੱਤਾ, ਅਸੀਂ ਸਰੋਪਾ ਸਾਹਿਬ ਵੀ ਲੈ ਕੇ ਆਏ ਵੀ ਜਦੋਂ ਇਹ ਸਾਡੀ ਮੰਗ ਪੂਰੀ ਕਰਨਗੇ ਤਾਂ ਅਸੀਂ ਇਹਨਾਂ ਦੇ ਔਰ ਸਾਡੇ ਜਿਹੜੇ ਕੌਂਸਲਰ ਭੈਣ ਭਰਾ ਨਾਲ ਸੀਗੇ ਸਾਰੇ, ਅਸੀਂ ਉਹਨਾਂ ਲਈ ਵੀ। ਪਰ ਉਹਨਾਂ ਨੇ ਜੋ ਬੋਲਿਆ ਉਹ ਕੋਈ ਵਿਧਾਇਕ ਵਾਲੀ ਗੱਲ ਨਹੀਂ ਸੀਗੀ, ਉਹ ਤਾਂ ਸਿਰਫ ਇੱਕ ਲੜਾਈ ਵਾਲੀ ਗੱਲ ਸੀਗੀ। ਉਹ ਤਾਂ ਆਮ ਜਿਵੇਂ ਆਪਾਂ ਪਿੰਡਾਂ 'ਚ ਲੜ ਪੈਂਦੇ ਹਾਂ, ਗਾਲਮ ਗਾਲੀ ਹੁੰਦੇ ਹਾਂ, ਉਹ ਤਾਂ ਵਿਧਾਇਕ ਸਾਹਿਬ ਨੇ ਉਹਨਾਂ ਨੇ ਇਹ ਕੁਝ ਬੋਲਿਆ ਸੋ ਮਾੜਾ ਬੋਲਿਆ। ਨਿੰਦਾ ਅਸੀਂ ਇਹਦੀ ਕਰਦੇ ਹਾਂ, ਇਹ ਨਿੰਦਣਯੋਗ ਆ, ਮਾੜੀ ਗੱਲ ਆ।
ਜਿਸ ਤਰ੍ਹਾਂ ਸ਼ਹਿਰ ਵਾਸੀਆਂ ਨੇ ਰਾਜਨੀਤੀ ਤੋਂ ਉੱਪਰ ਹੋ ਕੇ ਮਤਲਬ ਇਸ ਮੁੱਦੇ ਦੇ ਉੱਪਰ ਇਕੱਠੇ ਬੈਠੇ ਨੇ ਤੇ ਆਖਰਕਾਰ ਕਾਮਯਾਬ ਹੋਏ ਨੇ, ਕੀ ਸੁਨੇਹਾ ਦੇਣਾ ਚਾਹੋ?
ਦੇਖੋ, ਸੁਨੇਹਾ ਅਸੀਂ ਇਹੀ ਦਉਂਦੇ ਹਾਂ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਹਿਲਾਂ ਤਾਂ ਆਪਣਾ ਭਾਈਚਾਰਾ ਕਾਇਮ ਰੱਖੋ। ਫਿਰ ਦੂਸਰੀ ਇਹ ਗੱਲ ਆ, ਹਸਪਤਾਲ ਤੋਂ ਮੈਂ ਇਕੱਲੇ ਨੇ ਤਾਂ ਮੈਡੀਸਨ ਨਹੀਂ ਲੈਣੀ, ਜਾਂ ਕਿਸੇ ਅਕਾਲੀ ਕਾਂਗਰਸੀ ਨੇ, ਬੀਜੇਪੀ ਵਾਲੇ ਨੇ ਦਵਾਈ ਤਾਂ ਨਹੀਂ ਲੈਣੀ, ਉਹ ਦਵਾਈ ਸਾਰਿਆਂ ਨੇ ਹੀ ਲੈਣੀ ਆ। ਅਸੀਂ ਇਹੀ ਸੰਦੇਸ਼ਾ ਦੇਣਾ ਚਾਹੁੰਦੇ ਹਾਂ ਵੀ ਕੋਈ ਵੀ ਆ ਮਸਲਾ ਦੋਰਾਹੇ ਦਾ, ਕਿਸੇ ਹੋਰ ਦਾ, ਪੰਜਾਬ ਦਾ, ਉਹ ਸਾਰੀਆਂ ਪਾਰਟੀਆਂ ਨੂੰ ਇਕਜੁੱਟ ਹੋ ਕੇ ਉਹਦਾ ਵਿਰੋਧ ਕਰਨਾ ਚਾਹੀਦਾ ਔਰ ਤਾਂ ਹੀ ਸਫਲਤਾ ਪ੍ਰਾਪਤ ਹੁੰਦੀ ਆ ਜੇ ਆਪਾਂ ਇਕਜੁੱਟ ਹੁੰਦੇ ਆ, ਆਪਾਂ ਕਿਸੇ ਦਾ ਸਾਥ ਦਿੰਦੇ ਆ।
ਜਦੋਂ ਅਸੀਂ ਨਕਸ਼ਾ ਬਣਾਇਆ, ਜਦ ਗੁਸਾਈ ਸਾਹਿਬ ਵਿਚਾਰੇ ਜਿੰਦਾ ਸੀ, ਉਹ ਸਿਹਤ ਮੰਤਰੀ ਸੀਗੇ, ਉਹਨਾਂ ਨੇ ਵਾਅਦਾ ਕੀਤਾ ਸੀ ਵੀ ਤੁਹਾਨੂੰ ਅਸੀਂ ਹਸਪਤਾਲ ਦੇਵਾਂਗੇ ਦੋਰਾਹੇ ਵਾਸਤੇ। ਉਸ ਦੌਰਾਨ ਪੰਜ ਹਸਪੀਟਲ ਆਏ ਸੀ, ਜਦ ਕਿ ਉਹ ਫਿਰ ਲੁਧਿਆਣੇ ਸਾਰੇ ਪੰਜੇ ਖੁੱਲ੍ਹ ਗਏ। ਅਸੀਂ ਫਿਰ ਨਕਸ਼ਾ ਬਣ ਗਿਆ ਸੀ, ਅਸੀਂ ਉਸ ਟਾਈਮ ਦੇ ਮਗਰ ਪਏ ਸੀ ਵੀ ਕਿਸੇ ਨਾ ਕਿਸੇ। ਉਦੋਂ ਬਾਅਦ ਸਾਡੇ ਦੋਰਾਹੇ ਦੇ ਜਦੋਂ ਹੈਲਥ ਮਿਨਿਸਟਰ ਬਣੇ ਆਪਣੇ ਮਹਿੰਦਰਾ ਜੀ, ਬ੍ਰਹਮ ਮਹਿੰਦਰਾ ਜੀ, ਉਹਨਾਂ ਨੇ ਵੀ ਸਾਨੂੰ ਪੂਰਾ ਇਹ ਪੈਸੇ ਪਾਸ ਕਰਾ ਕੇ ਸਾਡੇ ਇੱਥੇ ਹਸਪਤਾਲ ਦਾ ਨੀ ਕੀਤਾ। ਉਦੋਂ ਬਾਅਦ ਬਲਵੀਰ ਸਿੰਘ ਸਿੱਧੂ ਜੀ ਜਦੋਂ ਮੰਤਰੀ ਬਣਿਆ, ਉਹਨਾਂ ਨੇ ਇਸ ਦਾ ਪੱਥਰ ਰੱਖਿਆ। ਇਹ ਹਸਪਤਾਲ ਪੰਚਾਇਤ ਨੇ ਮਤਾ ਪਾ ਕੇ ਜ਼ਮੀਨ ਅੱਜ ਤੋਂ ਚਾਲੀ ਸਾਲ ਪਹਿਲਾਂ ਬਾਬਾ ਸੈਨ ਭਗਤ ਦੇ ਨੂੰ ਦਿੱਤੀ ਸੀ। ਉਸ ਤੋਂ ਬਾਅਦ ਕਿਸੇ ਨੇ ਇਸ ਦੀ ਸਾਰ ਨਹੀਂ ਲਈ, ਕੋਈ ਇੱਥੇ ਸਰਕਾਰਾਂ ਬਹੁਤ ਆਈਆਂ, ਕੋਈ ਹਸਪੀਟਲ ਨਹੀਂ ਸੀ ਬਣਦਾ। ਪਰ ਜਦੋਂ ਕਾਂਗਰਸ ਦੇ ਸਰਦਾਰ ਲਖਵੀਰ ਸਿੰਘ ਲੱਖਾ ਜੀ ਐਮ ਐਲ ਏ ਬਣੇ, ਉਹਨਾਂ ਨੇ ਵਿਧਾਨ ਸਭਾ 'ਚ ਮੁੱਦਾ ਹਸਪਤਾਲ ਦਾ ਉਠਾ ਕੇ ਦੋਰਾਹੇ ਲਈ ਸੁਗਾਤ ਦਿੱਤੀ ਆ। ਪਰ ਆਹ ਮੌਜੂਦਾ ਸਰਕਾਰ ਨੇ ਤਿੰਨ ਸਾਲ ਹੋ ਗਏ ਇੱਥੇ ਨਾ ਕੁਛ ਡਿਸਪੈਂਸਰੀ ਜਾਂ ਕੁਛ ਵੀ ਨਹੀਂ ਚਲਾਇਆ। ਪਰ ਅੱਜ ਲੋਕਾਂ ਨੇ ਇੱਥੇ ਇਸ ਸੰਬੰਧ ਵਿੱਚ ਧਰਨਾ ਲਾਇਆ, ਉਹ ਅੱਜ ਉਸ ਧਰਨੇ ਨੂੰ ਵਧੀਆ ਬੂਰ ਪਿਆ। ਅਸੀਂ ਤਾਂ ਕਹਿੰਦਾ ਵੀ ਸਾਡੇ ਇਲਾਕੇ ਦੀ ਜਿੱਤ ਆ ਕਿ ਕੱਲ੍ਹ ਤੋਂ ਇਸੇ ਹਸਪੀਟਲ ਚੱਲਣ ਲੱਗ ਜੂਗਾ। ਇਸ ਵਿੱਚ ਜਿੰਨੇ ਇੱਥੇ ਧਰਨੇ 'ਚ ਆਏ ਆ, ਸਾਡੇ ਲਈ ਦੋਰਾਹੇ ਪਿੰਡ ਲਈ ਇਹ ਵਰਦਾਨ ਆ। ਕਿਸੇ ਨੇ ਵੀ ਆ ਕੇ ਇੱਥੇ ਯੋਗਦਾਨ ਪਾਇਆ ਸੀ, ਪਿੰਡ ਵੱਲੋਂ, ਸ਼ਹਿਰ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਰੋਜ਼ ਜੀ, ਕਿੰਨੇ ਡਾਕਟਰ ਤੇ ਸਟਾਫ ਮੈਂਬਰ ਇੱਥੇ ਬੈਠਣਗੇ?
ਫਿਲਹਾਲ ਤਾਂ ਦੋ ਡਾਕਟਰ ਬੈਠਣਗੇ, ਨਾਲ ਸਟਾਫ ਬੈਠੂਗਾ, ਛੇ ਬੰਦਿਆਂ ਦਾ ਸਟਾਫ ਹੋਊਗਾ। ਹੌਲੀ ਹੌਲੀ ਕਹਿੰਦੇ ਆ ਵਧਾਵਾਂਗੇ, ਪੰਦਰਾਂ ਵੀਹ ਦਿਨ ਚ ਅਪੁਆਇੰਟ ਹੋ ਜਾਣਗੇ। ਦੇਖੋ, ਜੇ ਨਹੀਂ ਕਰਦੇ ਫਿਰ ਕੱਲ੍ਹ ਕੱਲ੍ਹ ਤੋਂ ਬਾਅਦ ਫੇਰ ਇੱਥੇ ਹੀ ਧਰਨਾ।